ਅੱਜ ਹੀ ਪਾਹੁਲ ਦਾ ਸਕੂਲੇ ਕੰਪੀਟੀਸ਼ਨ ਹੈ। ਪਿਛਲੇ ਵਲੌਗ 'ਚ ਤੁਸੀਂ ਵੇਖਿਆ ਹੋਣਾ ਤੇ ਪਾਹੁਲ ਆਇਆ ਸੈਕਿੰਡ। ਤੇ ਹੁਣ ਪਾਹੁਲ ਨੂੰ ਗਿਫਟ ਮਿਲੇਗਾ, ਪਾਹੁਲ ਜੋ ਕਹੇਗਾ।
ਪਾਪਾ, ਪਾ ਲਓ ਸ਼ੂਜ਼।
ਸ਼ੂਜ਼ ਪਾ ਕੇ ਜਾਂਦੇ ਆ ਬਾਜ਼ਾਰ।
ਹਾਏ ਰੱਬਾ।
ਬਾਜ਼ਾਰ ਜਾਣਾ ਤੇ ਕਾਹਲੇ ਤੋਂ ਕਾਹਲੇ ਆ ਸਾਰੇ ਵੀ ਹੁਣੇ ਜਾਣਾ।
ਮੈਂ ਉਹ ਥੱਲੇ ਉੱਪਰੋਂ ਵੇਖਿਆ, ਉਹ ਸਾਈਕਲ ਤੇ ਛੱਡੋ ਤੇ ਪਾਪਾ ਦੱਸੋ ਆ ਗਏ ਆ? ਪਾਪਾ ਆ ਗਏ ਆ? ਮੈਂ ਕਿਹਾ ਪਾਪਾ ਆ ਗਏ ਆ, ਪਾਪਾ ਨੂੰ ਥੱਲੇ ਭੇਜ ਦਿਓ ਜਲਦੀ।
ਅੱਛਾ।
ਮੈਂ ਇਹਨੂੰ ਕਿਹਾ ਸੀ ਮੈਂ ਇਹਨੂੰ ਲੈ ਕੇ ਦਵਾਂਗੀ ਬ੍ਰਸ਼, ਕਲਰ ਬ੍ਰਸ਼ ਵਾਲੇ।
Brush pencil.
Brush pens.
ਹਾਂਜੀ।
ਹਾਂ, ਤੇ ਕਹਿੰਦਾ ਹੁਣ ਮੈਂ ਕਹਿੰਦਾ ਡਾਇਰੀ ਲੈਣੀ ਆ।
ਠੀਕ ਹੈ, ਠੀਕ।
ਮੇਰਾ ਮੂਡ ਚੇਂਜ ਹੋ ਗਿਆ।
ਹੈਂ?
ਮੇਰਾ ਮੂਡ ਚੇਂਜ ਹੋ ਗਿਆ।
ਕੀ ਲੈਣਾ ਦੱਸ?
ਡਾਇਰੀ।
ਚੱਲ ਠੀਕ ਹੈ, ਹੁਣੇ ਲੈ ਦਿੰਦੇ। ਚਲੋ ਜੀ, ਮੁੰਡੇ ਨੂੰ ਗਿਫਟ ਲੈ ਕੇ ਦਿੰਦੇ ਆ, ਸੈਕਿੰਡ ਆਇਆ ਕੰਪੀਟੀਸ਼ਨ ਦੇ ਵਿੱਚੋਂ।
ਜੇ ਮੈਂ ਥਰਡ ਜਾਂ ਫੋਰਥ ਹੁੰਦਾ, ਫਿਰ ਤਾਂ ਮੰਮਾ ਨੇ ਕੁਝ ਖਵਾਉਣਾ ਸੀ।
ਫਿਰ ਮੈਂ ਖਵਾਉਣਾ ਸੀ ਜੇ ਥਰਡ ਆਉਂਦਾ ਤੇ।
ਅੱਛਾ।
ਹੁਣ ਫਸਟ ਜਾਂ ਸੈਕਿੰਡ, ਮੈਂ ਦੋ ਇਹਨੂੰ ਦਿੱਤੇ ਸੀ ਆਪਸ਼ਨ।
ਚੱਲ ਇਦਾਂ ਕਰਦੇ ਆ ਫਿਰ, ਡਾਇਰੀ ਵੀ ਲੈ ਦਿੰਦੇ ਆ ਤੇ ਖਵਾ ਵੀ ਦਿੰਦੇ ਆ।
ਹਾਂ।
ਠੀਕ ਆ?
ਹਾਂਜੀ।
ਚਲੋ ਫਿਰ।
ਚੱਲੇ ਹੋ?
ਚੱਲ, ਆਹੋ।
ਹਾਂਜੀ।
ਸਾਈ ਨੇ ਨਹੀਂ ਜਾਣਾ।
ਚੱਲ ਤੂੰ ਮੰਮਾ ਕੋਲ ਜਾ।
ਸਾਜ ਨੇ ਨਹੀਂ ਜਾਣਾ ਪੁੱਤ, ਠੰਡ ਬੜੀ ਆ।
ਮੰਮਾ ਕੋਲ ਜਾ, ਮੰਮਾ ਕੋਲ।
ਮੰਮਾ ਕੋਲ ਜਾਓ।
ਠੰਡ ਬਹੁਤ ਆ।
ਉੱਥੇ ਜਾਓ ਮੰਮਾ ਕੋਲ।
ਨਹੀਂ ਪੁੱਤ, ਤੁਸੀਂ ਨਹੀਂ ਜਾਣਾ, ਨਹੀਂ।
ਚਲ ਆ, ਨਹੀਂ ਨੋਣਾ ਨਹੀਂ, ਨੋਣਾ ਨਹੀਂ, ਆ ਜਾ ਫਿਰ। ਆ ਜਾ, ਆ ਜਾ, ਨੋਣਾ ਨਹੀਂ। ਨੋ।
ਫਿਰ ਇਹਨੂੰ ਵਿੱਚ ਬਿਠਾਇਓ, ਠੀਕ ਹੈ?
ਰੋਂਦੂ ਕਿੱਦਾਂ ਹੁਣ? ਰੋਣ ਵੇਖੋ, ਵੇਖੋ ਕਿੱਦਾਂ ਰੋਣ ਬੰਦ ਹੋਇਆ।
ਸੋਨਾ ਬੇਬੀ ਕੌਣ ਆਉਂਦਾ ਜੀ? ਬਾਏ ਕਰ ਦੋ ਮੰਮਾ ਨੂੰ।
ਬਾਏ ਸੋਹਣਿਆ, ਅੱਗੇ ਨਾ ਬਿਠਾਇਓ, ਵਿੱਚ ਬਿਠਾਇਓ।
ਠੰਡੂ ਲੱਗ ਜਾਣਾ।
ਤੇ ਚੂਜੂ ਦਾ ਧਿਆਨ ਰੱਖਿਓ।
ਠੀਕ ਆ।
ਚੂਜੂ ਡਿੱਗ ਜਾਂਦੇ ਹੁੰਦੇ ਆ।
ਚਲੋ।
ਬਾਏ।
ਹਾਂਜੀ, ਜ਼ਿਆਦਾ ਮਹਿੰਗੀ ਚੀਜ਼ ਨਹੀਂ ਲੈ ਕੇ ਆਉਣੀ, ਠੀਕ ਹੈ? ਹੈਂ, ਪਾਹੁਲ ਸੋਹਣਾ ਹੀ ਬੜਾ ਲੱਗਣ ਡਿਆ ਇਹਦੇ ਚ, ਪਾਹੁਲ ਵੇਖੀਂ। ਹਾਏ।
ਕੀ ਬਣਾਇਆ ਫਿਰ? ਮੈਗੀ। ਸਾਂਝ, ਮੈਗੀ ਖਾਣੀ ਹੈ?
ਸਾਂਝ ਖਾਂਦਾ ਆ।
ਪਾਹੁਲ ਖਾ ਗਿਆ। ਪਾਹੁਲ ਵਿਚਾਰਾ ਆਉਂਦਿਆਂ ਹੀ ਟਿਊਸ਼ਨ ਚੱਲ ਜਾਂਦਾ।
ਖਾ ਕੇ ਗਿਆ।
ਪਲੇਨ ਮਤਲਬ?
ਬਸ ਬੋਇਲ ਕਰਨੀ ਆ।
ਹਾਂ।
ਤੇ ਉਹ ਜਿਹੜਾ ਉਹਦੇ ਵਿੱਚ ਮਸਾਲਾ ਹੁੰਦਾ ਵਾ, ਉਹ ਹੀ ਪਾਉਣਾ ਬਸ।
ਬਸ। ਤੇ ਇਹਦੇ 'ਚ?
ਇਹ 'ਚ ਪਿਆਜ਼, ਟਮਾਟਰ ਵਗੈਰਾ ਜੋ ਵੀ ਹੈ, ਸਾਰਾ ਕੁਝ ਪਾਉਣਾ।
ਰੀਤ, ਹੈਲੋ। ਸਾਂਝ ਦੀ ਫਰੈਂਡ ਆ ਰੀਤ।